ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਫਤਾਵਾਰੀ ਪ੍ਰੋਗਰਾਮ ਸਖੰਦੇ ਪਖ ਦੇ ਮਸਲੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਸ਼ਨੀਵਾਰ ਦਾ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਪਿਛਲੇ ਹਫਤੇ ਤੋਂ ਇੱਕ ਨਵੀਂ ਲੜੀ ਸ਼ੁਰੂ ਕੀਤੀ ਆ ਡੇਰਾਬਾਦ ਤੇ ਕਿਉਂਕਿ ਲੇਟਲੀ ਇੰਨੀਆਂ ਕ ਜਿਆਦਾ ਖਬਰਾਂ ਆ ਗਈਆਂ ਇਹਨਾਂ ਬਾਬਿਆਂ ਦੀਆਂ ਸੰਤਾਂ ਦੀਆਂ ਜਿਨ੍ਹਾਂ ਨੂੰ ਖੌਤੀ ਸੰਤ ਮਹਾਪੁਰਸ਼ ਬ੍ਰਹਮ ਗਿਆਨੀ ਕਿਹਾ ਜਾਂਦਾ ਕਿ ਚੰਗੇ ਚੰਗੇ ਬੰਦੇ ਵੀ ਉਧਰ ਨੂੰ ਤੁਰ ਪਏ ਆ ਜੋਗਰਾਜ ਸਿੰਘ ਬੜਾ ਵਧੀਆ ਐਕਟਿੰਗ ਕਰਦਾ ਸੀ ਐਕਟਰ ਸੀ ਉਹ ਵੀ ਹੁਣ ਡੇਰਾਬਾਦ ਵਾਲੇ ਪਾਸੇ ਨੂੰ ਬਾਬਾ ਬਣਨ ਦੀ ਕੋਸ਼ਿਸ਼ ਕਰ ਰਿਹਾ ਤੇ ਮੈਂ ਵੀ ਕਿਤੇ ਨਾ ਕਿਤੇ ਗੱਡੀ ਲਾ ਕੇ ਬਹਿ ਜਾ ਦੇਖਿਆ ਵੀ ਇੱਧਰ ਮਿਹਨਤ ਕਰਨੀ ਪੈਂਦੀ ਆ ਉਦੋਂ ਤੱਕ ਕੁਝ ਵੀ ਨਹੀਂ ਕਰਨਾ ਪੈਂਦਾ ਲੋਕ ਆ ਆ ਕੇ ਦੇ ਜਾਂਦੇ ਆ ਸਮਾਨ ਜੋ ਚਾਹੀਦਾ ਬੀਬੀਆਂ ਆਪ ਆ ਜਾਂਦੀਆਂ ਸੋ ਲੇਟਲੀ ਤੁਸੀਂ ਫੋਟੋ ਦੇਖੀ ਲਈ ਹੋਣੀ ਆ ਸਰੂਪ ਸਿੰਘ ਚੰਡੀਗੜ੍ਹ ਵਾਲੇ ਦੀ ਕਿੰਨੀਆਂ ਖਬਰਾਂ ਉਹਦੀ ਆਪ ਦੀ ਨੂੰ ਫੇਸਬੁੱਕ ਭਰਿਆ ਪਿਆ YouTube ਭਰਿਆ ਪਿਆ ਇਹ ਵਿਚਾਰਨ ਤਾਂ ਇੰਟਰਵਿਊ ਦੇ ਰਹੀ ਵੀ ਕਿੰਨੀਆਂ ਬੀਬੀਆਂ ਨਾਲ ਸੰਬੰਧ ਸੀਗੇ ਕੀ ਕੀ ਸੀ ਇਹ ਜਿਹੜਾ ਫੜਿਆ ਜਾਂਦਾ ਨਾ ਬਾਰ ਬਾਰ ਕਹਿੰਦੇ ਆ ਉਹੀ ਸਾਨੂੰ ਲੱਗਦਾ ਵੀ ਇਹੀ ਚੋਰ ਆ ਪਰ ਇਹ ਸਾਰੇ ਹੀ ਇੱਕੋ ਜਿਹੇ ਆ ਨਾਨਕਸਰੀਏ ਸਾਧਾ ਦੀਆਂ ਕਿੰਨੀਆਂ ਕਰਤੂਤਾ ਸਾਹਮਣੇ ਆ ਗਈਆਂ ਇਹ ਜੀਆਂ ਆ ਗਈਆਂ ਉਸ ਸ਼ੁਰੂ ਤੋਂ ਪਰ ਪ੍ਰੋਬਲਮ ਇਹ ਆ ਸਾਡੀ ਕੌਮ ਦੀ ਕਿ ਕਰਤੂਤਾ ਸਾਹਮਣੇ ਆਉਣ ਤੋਂ ਬਾਅਦ ਵੀ ਉਸ ਬਾਬੇ ਨੂੰ ਉਨਾ ਹੀ ਮੰਨੀ ਜਾਂਦੇ ਆ ਅਮਾਨ ਸਿੰਘ ਵੀ ਹੋਵੇ ਵਾਲੇ ਦੇ ਮਰਨ ਤੱਕ ਉਨਾ ਹੀ ਉਹਦੇ ਚੇਲੇ ਸੀਗੇ ਆ ਧਰਮੰਤ ਸਿੰਘ ਲੈ ਲੋ ਆ ਲੈ ਲੋ ਦਲਜੀਤ ਸਿੰਘ ਸ਼ਿਕਾਗੋ ਵਾਲਾ ਉਦਾਂ ਹੀ ਲੋਕੀ ਮਗਰ ਫੇਰ ਲੱਗੇ ਹੋਏ ਆ ਹਾਲੇ ਵੀ ਸ਼ਿਕਾਗੋ ਚ ਉਹਦਾ ਬੜਾ ਵਧੀਆ ਡੇਰਾ ਚੱਲ ਰਿਹਾ ਸੋ ਕੀ ਸਾਡੀ ਕੌਮ ਇੰਨੀ ਗਰਖ ਚੁੱਕੀ ਆ ਕਾਰਨ ਕੀ ਆ ਇਹਦਾ ਕਾਰਨ ਸਿਰਫ ਇੱਕੋ ਹੀ ਸਾਨੂੰ ਤਾਂ ਲੱਭਿਆ ਤੇ ਅਸੀਂ ਗਰਬਾਣੀ ਨਾਲ ਟੁੱਟ ਚੁੱਕੇ ਆ ਸਾਨੂੰ ਪਤਾ ਹੀ ਨਹੀਂ ਆ ਤੇ ਇਹ ਸਾਡਾ ਲੋਕ ਸ਼ੋਸ਼ਣ ਕਰਦੇ ਆਏ ਆ ਕਰਦੇ ਰਹਿਊਗੇ ਤੇ ਗਾਂ ਵੀ ਚੱਲਦਾ ਰਹੂਗਾ ਸਾਨੂੰ ਦੂਜਿਆਂ ਦੀ ਤਾਂ ਖਬਰਾਂ ਬੜਿਆ ਪਤਾ ਲੱਗ ਜਾਂਦੀਆਂ ਆ ਕਿ ਆ ਹਿੰਦੂਆਂ ਦਾ ਬਾਬਾ ਫੜਿਆ ਗਿਆ ਉਨੇ ਮਗਰ ਇਨੇ ਸੀਗੇ ਜਿਹੜੇ ਸਾਡੇ ਘਰ ਘਰ ਤੁਰੇ ਫਿਰਦੇ ਆ ਉਹਨਾਂ ਦਾ ਸਾਨੂੰ ਚੇਤਾ ਹੀ ਭੁੱਲ ਜਾਂਦਾ ਸੋ ਜਗਮਉਨ ਸਿੰਘ ਜੀ ਕਰੋ ਪ੍ਰੋਗਰਾਮ ਦੀ ਸ਼ੁਰੂਆਤ ਆਪਾਂ ਗੱਲਬਾਤ ਹੋਰੀਏਗਾ ਚਿੱਪਾ ਜੀ 28 ਹਾਰਡ 557 ਸੰਮਤ ਮੂਨ ਨਾਕਸ਼ਾਈ ਕੈਲੰਡਰ ਅਨੁਸਾਰ ਜੀ ਆਇਆਂ ਜਿਹੜੇ ਦਰਸ਼ਕ ਸਾਨੂੰ ਦੇਸੀ ਚੈਨਲ ਪਿਓਰ ਪੰਜਾਬੀ ਸਾਂਝੀ ਸੋਚ ਤੇ ਗੁਰਮਤਿ ਜੀਵਨ ਤੇ ਦੇਖਦੇ ਆ ਉਹਨਾਂ ਦਾ ਵੀ ਜੀ ਆਇਆਂ ਜਿਹੜੇ ਸਾਨੂੰ ਫੇਸਬੁੱਕ ਤੇ YouTube ਤੇ ਟਿਕਟੋਕ ਤੇ ਲਾਈਵ ਦੇਖ ਰਹਾ ਆ ਕੋਸ਼ਿਸ਼ ਕਰੋ ਜਿਹੜਾ ਭਾ ਵੀ ਜਿਹੜੇ ਪਲੈਟਫਾਰਮ ਤੇ ਦੇਖ ਰਿਹਾ ਪ੍ਰੋਗਰਾਮ ਨੂੰ ਇੱਕ ਸ਼ੇਅਰ ਮਾਰਨ ਦੀ ਕੋਸ਼ਿਸ਼ ਕਰੋ ਵੀ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਕੱਲ ਜਾ ਸਕੇ ਸਾਡਾ ਮੋਟਿਵ ਹੈ ਸੱਚ ਸੁਣਾਏ ਸੀ ਸੱਚ ਦੀ ਬੇਲਾ ਕੱਲ ਇਹ ਹੁੰਦੀ ਆ ਵੀ ਜਦੋਂ ਹਰ ਬੰਦਾ ਇੱਥੇ ਦਰਦਾ ਆ ਬੋਲਣ ਤੋਂ ਚਿਕ ਮਤਲਬ ਬੋਲਣ ਦੀ ਝਿੜਕਿਆ ਉਹਨਾਂ ਨੂੰ ਵੀ ਜੇ ਬੋਲਿਆ ਤੇ ਮੈਨੂੰ ਕੋਈ ਕਾਰਨਾ ਖੜਦੇ ਆ ਆਪਣੀ ਰੈਪਿਊਟੇਸ਼ਨ ਇਦਾਂ ਬਣਾਉਣੀ ਚਾਹੁੰਦਾ ਵੀ ਮੈਨੂੰ ਸਾਰੇ ਲੋਕ ਹੀ ਚੰਗਾ ਕਹਿਣ ਦੁਨੀਆ ਦੇ ਵਿੱਚ ਜੇ ਮੈਂ ਇਸ ਦੁਨੀਆ 'ਚ ਆ ਗਿਆ ਤੇ ਮੈਨੂੰ ਲੋਕ ਚੰਗਾ ਕਹਿਣ ਮਾੜਾ ਨਾ ਕੋਈ ਕਹੇ ਇਸ ਕਰਕੇ ਉਹ ਹਰ ਇੱਕ ਖਿਮੇ ਦੇ ਵਿੱਚ ਭੁਗਤਣਾ ਚਾਹੁੰਦਾ ਆ ਖਾਸ ਕਰ ਜਿਹੜੀ 엘ੀਟ ਵਰਗ ਹੁੰਦਾ ਆ ਉਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਹੁੰਦੀ ਜਿਹਨੂੰ ਆਪਾਂ ਅਮੀਰਤ ਨਾਲ ਕਹਿ ਦਿੰਦੇ ਆ ਉਹ ਹਰ ਖਿਮੇ 'ਚ ਭੁਗਤਣ ਦੀ ਕੋਸ਼ਿਸ਼ ਕਰਦੇ ਆ ਜਿਵੇਂ ਉਹਨਾਂ ਕੋ ਇੱਕ ਵਾਰ ਆਉਂਦਾ ਆ ਉਹਨਾਂ ਸਹਿਮਤ ਇਹ ਉਹ ਨਹੀਂ ਸਹਿਮਤ ਹੈ ਅੰਦਰੋਂ ਸਹਿਮਤ ਨਹੀਂ ਹੁੰਦੇ ਉਹਨਾਂ ਦਾ ਕਿਸੇ ਨਾਲ ਵੀ ਪਰ ਉਹ ਕੋਸ਼ਿਸ਼ ਕਰਦੇ ਆ ਵੀ ਆਗੇ ਬੰਦੇ ਚਲੋ ਜੀ ਇਹਨਾਂ ਦਾ ਮੂੰਹ ਰੱਖਣ ਲਈ ਇਹਨਾਂ ਨੂੰ 5000 ਡਾਲਰ 2000 ਡਾਲਰ ਦੇ ਦਿਓ ਬਾਹਰ ਜਾ ਕੇ ਕਿਤੇ ਮਾੜਾ ਲਾ ਕੇ ਰਹਿਣ ਸਾਨੂੰ ਤੋਂ ਕੁਰਬਾਨੀ ਜਿਹੜੀ ਆ ਉਹ ਕਹਿੰਦੀ ਆ ਬਾਹਰੋਂ ਤੇ ਅੰਦਰੋਂ ਇੱਕ ਹੋਣਾ ਜਿਹੋ ਜੇ ਤੁਸੀਂ ਹੈਗੇ ਆ ਜਿਹੋ ਜੇ ਤੁਹਾਡੇ ਜਿਹੜੇ ਅਸੂਲ ਆ ਆ ਅਸੂਲ ਬਣ ਗਿਆ ਸਾਡੇ ਅਸੀਂ ਕਿਸੇ ਨੂੰ ਗਲਤ ਕੰਮ ਵਿੱਚ ਡੋਨੇਸ਼ਨ ਨਹੀਂ ਦੇਣੀ ਜਿਹਦੀ ਕੌਮ 'ਚ ਸਾਡਾ ਨੁਕਸਾਨ ਹੋ ਰਿਹਾ ਅਸੀਂ ਉੱਥੇ ਪੈਸਾ ਨਹੀਂ ਦੇਣਾ ਪਰ ਜੇ ਫਿਰ ਵੀ ਅਸੀਂ ਸਾਨੂੰ ਪਤਾ ਆ ਬੰਦਾ ਗਲਤ ਆ ਇਤੇ ਚਾਰजेस ਲੱਗੇ ਆ ਗੱਲ ਕੀਤੀ ਆ ਚਾਹੇ ਉਹ ਧਨਵੰਤ ਸਿੰਘ ਸੀ ਚਾਹੇ ਮਾਨ ਸਿੰਘ ਭੋਬੇ ਵਾਲਾ ਚਾਹੇ ਦਿਲਜੀਤ ਸਿੰਘ ਸ਼ਿਕਾਗੋ ਚਾਹੇ ਆਪਣਾ ਚੰਨ ਘਾਟਣਾ ਚਾਹੇ ਜੱਸੀ ਚਾਹੇ ਲੱਖਾ ਚਾਹੇ ਮਤਲਬ ਮੈਂ ਕਹਿੰਨਾ ਅਣਗਿਣਤ ਬੰਦੇ ਆ ਤੁਹਾਡੇ ਕੋ ਲਿਸਟ ਬੰਦ ਹੋ ਜਾਣੀ ਆ ਕੱਲ ਪਰਸੋਂ ਨਾਲੇ ਜੂਪੀ ਚ ਇੱਕ ਬਾਬਾ ਫੜਿਆ ਉਹ 400 ਕਰੋੜ ਦਾ 400 ਕਰੋੜ ਉਹਦੀ ਕੁਠੀ-ਕੁਠੀ ਕੱਲ ਢਾਈ ਉੱਥੇ ਪੇਚ ਕੇ ਉਹ ਲਗ ਲਗ ਧਰਮਾਂ ਦੀਆਂ ਲਿਆ ਕੇ ਬੱਚੀਆਂ ਉਹਨਾਂ ਦੀ ਕਨਵਰਜਨ ਕਰਦਾ ਸੀਗਾ ਦੂਜੇ ਧਰਮਾਂ ਚ ਬ੍ਰੇਨ ਵਾਸ਼ ਕਰਕੇ ਤੁਹਾਨੂੰ ਪਤਾ ਕਿ ਬੱਚੇ ਜਿਹੜੇ ਹੁੰਦੇ ਆ 17 18 19 ਸਾਲ ਦੇ ਬੱਚੇ ਜੋ ਤੁਸੀਂ ਉਹਨਾਂ ਨੂੰ ਪੈਨੇ ਆ ਆਪਣੇ ਬੱਚਿਆਂ ਨਾਲ ਗੱਲਬਾਤ ਕਰਦੇ ਆ ਕੀ ਵਾਰ ਉਹਨਾਂ ਨੂੰ ਉਹ ਗੱਲਾਂ ਜਿਹੜੀਆਂ ਮਿੱਠੀਆਂ ਪਿਆਰੀਆਂ ਉਹ ਉਦਾਂ ਦੀਆਂ ਚੰਗੀਆਂ ਲੱਗਣ ਲੱਗ ਪਈ ਦੀ ਅੱਛਾ ਆਖੂ ਭੀ ਆਖੂ ਭੀ ਸੋ ਵਰਗਾ ਕੇ ਇਦਾਂ ਬੱਚਿਆਂ ਨੂੰ ਇਦਾਂ ਕਰ ਰਿਹਾ ਸੀਗਾ ਧਰਮ ਦੇ ਪਰਵਰਤਨ ਕਰ ਰਿਹਾ ਸੀਗਾ ਔਰ ਬਹੁਤ ਜ਼ਿਆਦਾ ਉਹਨੇ ਪ੍ਰਾਪਰਟੀ ਬਣਾਈ ਹੋਈ ਸੀ ਆਪਣੀ ਔਰ ਉਹਦਾ ਪੂਰੇ ਜ਼ਿਲ੍ਹੇ ਦੇ ਵਿੱਚ ਸਿੱਕਾ ਚੱਲਦਾ ਸੀ ਮਤਲਬ ਜਿੱਦਾਂ RAM REHIM ਨੂੰ ਕੋਈ ਹੱਥ ਨਹੀਂ ਪਾਉਂਦਾ ਸੀ ਇਦਾਂ ਹੀ ਉਹਨੂੰ ਕੋਈ ਹੱਥ ਪਾਉਣ ਨੂੰ ਤਿਆਰ ਨਹੀਂ ਸੀਗਾ ਤੇ ਉਹਨੂੰ ਸ਼ਿੰਗਾਰੂ ਸ਼ਿੰਗਰੂ ਸ਼ਿੰਗਰੂ ਬਾਬਾ ਕਿਹਾ ਗਿਆ ਵੀ ਸ਼ਿੰਗਰੂ ਬਾਬਾ ਚੰਗੀ ਉਹਦੀ ਉਮਰ ਆ ਔਰ ਉਹਦੀ ਫੰਡਿੰਗ ਵਾਰ ਨਹੀਂ ਆ ਕੰਟਰੀਆਂ ਤੋਂ ਜਾ ਰਹੀ ਸੀਗੀ ਹਵਾਲਾ ਰਾਹੀਂ ਉਹਨੂੰ ਪੈਸੇ ਜਾ ਰਹੇ ਸੀਗੇ ਸੋ ਇਦਾਂ ਹੀ ਜਿਹੜੇ ਇਹ ਬਾਬੇ ਆ ਇਹਨਾਂ ਦਾ ਕੰਮ ਆ ਕਿਰਤੀ ਲੋਕਾਂ ਦੇ ਸਿਰ ਤੇ ਰੋਟੀ ਖਾਣੀ ਇੱਕ ਕਰਤੀ ਲੋਕ ਹੈ ਨਾ ਤੁਹਾਡੇ ਮੇਰੇ ਕੰਮ ਕਰਨ ਵਾਲੇ ਆ ਕਿਹੜੇ ਮਾੜਾ ਤੋਂ ਮਾੜਾ ਬਾਬਾ ਵੀ ਆਵੇ 500 ਡਾਲਰ ਲੈ ਬਿਨਾ ਉਹ ਤੁਹਾਡੇ ਘਰੋਂ ਨਿਕਲਦਾ ਨਹੀਂ ਆ ਔਰ ਇਹਨਾਂ ਬਾਬਿਆਂ ਦੀਆਂ ਸਾਰੀਆਂ ਦੀਆਂ ਜਿਹੜੀਆਂ ਰਹਿਸ਼ਾ ਹੁੰਦੀਆਂ ਆ ਉਹ ਅਲੀਟ ਕਲਾਸ ਦੇ ਕਰਾ ਚੁੰਦੀਆਂ ਆ ਕਦੀ ਸੁਣਿਆ ਵੀ ਜਿਹਦੇ ਕੋ ਬਿਚਾਰੇ ਕੋ ਇੱਕ ਟਰੱਕ ਹੈ ਬਾਬਾ ਉਹਦੇ ਨਾਲ ਹੀ ਤੁਰਿਆ ਫਿਰਦਾ ਉਹਦੇ ਨਾਲ ਹੀ ਰਹਿੰਦਾ ਆ ਪਰ ਚਾਰਕ ਤਾਂ ਹੋ ਸਕਦਾ ਕੋਈ ਇਕੋ ਗੁਰੂ ਬਾਦ ਦਾ ਪ੍ਰਚਾਰ ਕਰਨ ਆਇਆ ਉਹ ਇੱਕ ਬੰਦਾ ਜਿਹੜਾ ਕੋਈ ਸਿੰਗਲ ਟਰੱਕ ਆ ਜਾਂ ਦਿਹਾੜੀ ਕਰਨ ਵਾਲਾ ਉਹਦੇ ਨਾਲ ਘੁੰਮ ਸਕਦਾ ਪਰ ਬਾਬਾ ਨੇ ਇਹਨਾਂ ਦਾ ਆਪਣਾ ਲਾਮੋ ਲਸ਼ਕਰ ਹੈ ਆਪਣੀਆਂ 4-5 ਵਧੀਆ ਗੱਡੀਆਂ ਨਾਲ 10-20 ਲਗੌੜ ਮੈਨਾਂ ਨੂੰ ਭਗਤ ਨਹੀਂ ਕਹਿੰਦਾ ਲਗੌੜ ਹੁੰਦੀ ਆ ਅੰਨੇ ਭਗਤ ਲਗੌੜ ਉਹ ਨਾਲ ਇਦਾਂ ਹੀ 5-7 ਬੀਬੀਆਂ ਨਾਲ ਪ੍ਰਭਾਵ ਪਾਉਣ ਨੂੰ ਲਓ ਜੀ ਦੇਖੋ ਜੀ ਫਲਾਨੇ ਅਮੀਰ ਦੇ ਘਰ ਜਾ ਕੇ ਰੁਕਣਾ ਹੁੰਦਾ ਇਹਨਾਂ ਨੇ ਜਿਹੜਾ ਉਸ ਸ਼ਹਿਰ ਦਾ ਅਮੀਰ ਆ ਜੇ ਤੇ ਕੋਈ 4 ਪੈਸੇ ਹੈਗੇ ਆ ਉਮੀਰ ਦੀ ਵਰਤੀ ਜਿਹੜੀ ਹੈਗੀ ਆ ਸਾਰਿਆਂ ਨੇ ਨਹੀਂ ਮੇਚ ਗਣਦਾ ਪਰ ਬਹੁਤਾ ਦੀ ਵਰਤੀ ਹੁੰਦੀ ਆ ਵੀ ਜੇ ਮੇਰਾ ਸਮਾਜ ਅ ਕਮਿਊਨਿਟੀ ਚ ਨਾਮ ਹੈ ਨਹੀਂ ਸ਼ਾਇਦ ਇਸ ਬਾਬੇ ਦੇ ਘਰ ਆਉਂਦਾ ਮੇਰਾ ਨਾਂ ਲੋਕਾਂ ਚ ਹੋ ਜਾਵੇ ਫਲਾਨਾ ਬਾਬਾ ਉਹਦੇ ਘਰ ਆਉਂਦਾ ਆ ਫਲਾਨਾ ਬਹੁਤ ਵੱਡਾ ਪ੍ਰਚਾਰਕ ਉਹਦੇ ਘਰੇ ਆਉਂਦਾ ਆ ਸੋ ਸਾਧਾਂ ਦਾ ਕੰਮ ਇਹ ਰਿਹਾ ਵੀ 엘ੀਟ ਕਲਾਸ ਇਸੇ ਲਈ ਪਰ ਸਾਡੀ ਨਾਨਕ ਪਾਤਸ਼ਾਹ ਨੇ ਸਾਡੀ ਯਾਰੀ ਜਿਹੜੀ ਪਾਈ ਆ ਉਪਈਆ ਭਾਈ ਲਾਲੋ ਵਰਗੇ ਨਾਲ ਮਲਕ ਭਾਗੋ ਨਾਲ ਨਹੀਂ। ਔਰ ਜਿੰਨੇ ਅੱਜ ਕੱਲ ਦੇ ਬਾਬੇ ਆ ਮਲਕ ਭਾਗੋਆਂ ਦੇ ਹੀ ਕਰ ਰਹੇ ਨੇ ਆ ਕੇ। ਠੀਕ ਹੈ ਨਾ। ਸੋ ਆਪਾਂ ਸ਼ੁਰੂਆਤ ਕਰਦੇ ਆਂ ਭਾਜੀ। ਸਾਰੇ ਬਾਬਿਆਂ ਦੇ ਨਾਲ ਲਾਤੇ ਆ। ਮੈਨੂੰ ਲੱਗਦਾ ਵੀ ਬਹੁਤ ਜੇ ਆਪਾਂ ਕੱਲੇ ਕੱਲੇ ਦਾ ਨਾਮ ਲੈਣ ਲੱਗੇ ਤਾਂ ਮੈਨੂੰ ਲੱਗਦਾ ਵੀ 2 ਘੰਟੇ ਚ ਪ੍ਰੋਗਰਾਮ ਨਿਪੜਨਾ ਨਹੀਂ ਆਪਣਾ 2 ਘੰਟੇ ਬਾਬਿਆਂ ਦੇ ਨਾਂ ਹੀ ਦਾ ਸੁਣਿਆ। ਇਹ ਕਿਹੜੇ ਗੋਣ ਆ? ਇਹਨਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਸਾਡੀਆਂ ਭੈਣਾਂ ਆ ਮਾਤਾਵਾਂ ਬੀਬੀਆਂ ਇਹਨਾਂ ਦਾ ਮਤਲਬ ਕਸ਼ੇਰੇ ਤੱਕ ਧੋਣ ਜਾਂਦੀਆਂ ਬੇਹੀ ਧੋ ਕੇ ਆਈਏ ਇੱਕ ਸ਼ਰਾ ਬਾਬਾ ਜੀ ਦਾ ਇਹਨਾਂ ਦੇ ਪੈਰ ਧੋ ਕੇ ਪਾਣੀ ਪੀਂਦੀ ਆਇਆ ਆਪਾਂ ਦੇਖਿਆ ਆ ਨਾਨਕ ਸ੍ਰੀ ਅਸਾਧ ਬੈਠਾ ਕਰੋੜੀ ਉਹਦੇ ਮਤਲਬ ਕੌਲੇ ਚ ਪਾਏ ਤੇ ਧੋ ਕੇ ਬੀਬੀਆਂ ਪੀ ਰਹੀਆਂ ਕਿੰਨੀ ਵਾਰ ਉਹਨਾਂ ਨੇ ਇਹ ਜਿਹੜਾ ਆ ਵੀਡੀਓ YouTube ਤੋਂ ਲੋਕਾਂ ਦੀ ਰਿਪੋਰਟ ਕਰਕੇ ਲਹਾਈ ਆ ਹੈਨਾ ਔਰ ਸ਼ਬਦ ਚੱਲਿਆ ਚਰਨ ਸਾਧ ਕੇ ਧੋਇ ਧੋਇ ਪੀਓ ਜੀ ਹਨਾ ਇਦਾਂ ਦਾ ਸ਼ਬਦ ਪਿੱਛੇ ਲਾਇਆ ਆ ਆਡੀ ਮਾਨਸਿਕਤਾ ਕਿੱਥੇ ਆ ਜਦੋਂ ਇੱਕ ਬੀਪੀ ਜਦੋਂ ਉਹ ਬੀਬੀ ਆਪਣੇ ਹਸਬੰਡ ਨੂੰ ਦੇਖਦੀ ਆ ਨਾ ਕਿ ਉਹ ਬਾਬੇ ਦੇ ਪੈਰਾਂ 'ਚ ਡਿਗਿਆ ਆ ਤੇ ਉਹ ਕਹਿੰਦੀ ਆ ਬਈ ਜੇ ਇਹ ਮੇਰਾ ਘਰ ਵਾਲਾ ਜਿਹੜਾ ਸਾਡਾ ਕਿੰਗ ਆ ਘਰ ਦਾ ਇਹ ਡਿਗਿਆ ਹੋਇਆ ਤਾਂ ਮੈਂ ਤਾਂ ਮੈਨੂੰ ਵੀ ਕੁਝ ਮਰਜ਼ੂ ਇਥੋਂ ਸਾਡੇ ਸਿਆਸਤਦਾਨ ਭਾਜੀ ਚਾਹੇ ਬਾਦਲ ਹੈ ਉਹ ਵੀ ਜਾ ਕੇ ਪੁੱਛੋ ਮੰਡੀ ਵਾਲੇ ਦੇ ਅੱਗੇ ਇਹ ਤਾਂ ਪੈਰਾਂ 'ਚ ਬੈਠੇ ਹੁੰਦੇ ਆ ਤੇ ਕੱਲ ਮੈਂ ਅਮਨ अरोड़ा ਦੇਖਿਆ ਸੀਗਾ ਉਹ ਟੱਡਰੀ ਵਾਲੇ ਦੇ ਜਾ ਕੇ ਪੈਰੀ ਹੱਥ ਲਾ ਰਿਹਾ ਮੇਰਾ ਕਹਿਲਾ ਅਮਨ अरोड़ा ਟੱਡਰੀ ਵਾਲੇ ਦੀ ਉਮਰ ਨੂੰ ਬਹੁਤ ਵੱਡੀ ਉਮਰ ਦਾ ਆ ਠੀਕ ਹੈ ਨੀ ਕੱਲ ਮੈਂ ਦੇਖ ਰਿਹਾ ਸੀ ਉੱਥੇ ਉਹਦੀ ਵਾਈਫ ਜਾ ਕੇ ਪੈਰੀ ਹੱਥ ਲਾ ਰਹੀ ਆ ਸੋ ਇੱਕ ਕੀ ਮੰਨ ਸਕਦਾ ਬਣਦੀ ਆ ਇਹ ਗੁਰਬਾਣੀ ਦੇ ਆਧਾਰ ਤੇ ਸਾਨੂੰ ਦੱਸੋ ਵੀ ਸਾਹਤ ਸੰਤ ਜਿਹੜੇ ਕੌਣ ਆ ਕੀ ਗੁਰਬਾਣੀ 'ਚ ਇਦਾਂ ਦੇ ਸਾਧਾਂ ਨੂੰ ਕੋਈ ਮਤਲਬ ਕਿ ਕਾਫੀ ਵਾਰ ਲੋਕਾਂ ਨਾਲ ਬਹਿਸ ਹੁੰਦੀ ਕਹਿੰਦੇ ਨਹੀਂ ਜੀ ਸੱਚੇ ਸੰਤ ਹੁੰਦੇ ਆ ਹੁੰਦੇ ਆ ਜੀ ਅੱਜ ਦੀ ਡੇਟ 'ਚ ਝੂਠੇ ਸੰਤ ਨੇ ਕਹੋ ਤੁਸੀਂ ਸੱਚੇ ਸੰਤ ਹੁੰਦੇ ਆ ਜੀ ਸਾਰੇ ਬਹੁਤ ਸੋ ਇਦਾਂ ਦੀ ਕੋਈ ਗੁਰਬਾਣੀ 'ਚ ਹੈ ਕਿ ਇਦਾਂ ਦੇ ਸੰਤ ਹੁੰਦੇ ਆ ਔਰ ਕੌਣ ਹੁੰਦੇ ਆ ਕਿੱਥੇ ਆ ਮੈਨੂੰ ਤਾਂ ਕੋਈ ਐਸੇ ਮਿਲਿਆ ਨਹੀਂ ਸੋ ਇੱਥੋਂ ਸ਼ੁਰੂਆਤ ਕਰਦੇ ਪਾ ਜੀ ਦੇਖੋ ਇਹ ਟਾਪਿਕ ਤੇ ਆਪਾਂ ਬਹੁਤ ਵਾਰੀ ਗੱਲ ਕਰ ਚੁੱਕੇ ਆ ਮੈਂ ਜਦੋਂ ਇਹ ਪੋਸਟਰ ਬਣ ਕੇ ਸਾਹਮਣੇ ਆਇਆ ਰਾਤੀ ਤ ਮੈਂ ਸੋਚ ਰਹੀ ਮੈਂ ਕੀ ਕਿੱਦਾਂ ਗੱਲ ਕਰੀਏ ਤੇ ਕਿਹੜੇ ਟੌਪਿਕ ਤੋਂ ਕਿੱਥੋਂ ਸ਼ੁਰੂ ਕਰੀਏ ਗੁਰਨਾਨਕ ਪਾਤਸ਼ਾਹ ਨੇ ਜਦੋਂ ਸਿੱਖੀ ਦੀ ਸ਼ੁਰੂਆਤ ਕੀਤੀ ਹੈ ਨਾ ਤੇ ਉਹਨਾਂ ਦੇ ਸਾਹਮਣੇ ਇਹੀ ਲੋਕ ਸੀਗੇ ਜਿਹਨਾਂ ਨੂੰ ਅੱਜ ਸੰਤ ਕਿਹਾ ਜਾਂਦਾ ਤੇ ਬਾਬੇ ਦੀ ਜਿੰਨੀ ਵੀ ਬਾਣੀ ਆ ਕਬੀਰ ਸਾਹਿਬ ਦੀ ਜਿੰਨੀ ਵੀ ਬਾਣੀ ਆ ਇਹਨਾਂ ਲੋਕਾਂ ਦੇ ਉੱਪਰ ਹੀ ਆ ਹਰ ਕੇ ਸੰਤਨਾ ਕੀਏ ਬਨਾਰਸ ਕੇ ਠੱਗ ਕਬੀਰ ਸਾਹਿਬ ਕਹਿੰਦੇ ਆ ਤੇ ਗੁਰਨਾਨਕ ਪਾਤਸ਼ਾਹ ਨੇ ਉਹਦੇ ਕਹਤਾ ਕਾਜੀ ਕੂੜ ਬੋਲਮਲ ਖਾਏ ਬਾਹਮਣ ਨਾਵੇ ਜੀਆਂ ਕਾਏ ਜੋਗੀ ਜੁਗਤ ਨਾ ਜਾਣੇ ਆ ਤੀਨੇ ਉਜਾੜੇ ਕਾ ਬੰਦ ਉਹ ਤੈਨੀਆਂ ਸੀਗੇ ਸਾਹਮਣੇ ਉਸ ਟੈਪ ਜਾਂ ਜੋਗੀ ਬੜੀ ਜੁਗਤੀ ਕਰ ਰਹੀ ਸੀ ਜਾਂ ਬਾਹਮਣ ਆਪਣੇ ਹਿਸਾਬ ਨਾਲ ਪੂਜਾ ਕਰ ਰਿਹਾ ਸੀ ਤੇ ਜਾਂ ਕਾਜੀ ਜਿਹੜਾ ਸੀਗਾ ਉਹ ਆਪਣੇ ਹਿਸਾਬ ਨਾਲ ਕਰ ਰਿਹਾ ਸੀ ਉਹ ਤਿੰਨਾਂ ਦੀ ਗੋ ਨਾਨਕ ਪਾਤਸ਼ਾਹ ਨੇ ਗੱਲ ਮੁਕਾ ਦਿੱਤੀ ਇਦਾਂ ਹੀ ਕਬੀਰ ਸਾਹਿਬ ਨੇ ਜਦੋਂ ਕਹਿ ਦਿੱਤਾ ਹਮਰਾ ਝਗੜਾ ਰਹਾ ਨਾ ਕਹਉ ਪੰਡਤ ਮੁੱਲਾ ਛਾਡੇ ਦੋ ਦੋਨੇ ਛੱਡ ਤੇ ਉਹ ਝਗੜਾ ਹੀ ਬੰਕਾਤਾ ਮੈਂ ਤਾਂ ਕੋਈ ਰੌਲਾ ਨਹੀਂ ਹੈਗਾ ਫਿਰ ਇਹ ਬਾਬੇ ਸੰਤ ਡੇਰਾਵਾ ਸਾਡੇ ਚ ਆ ਕਿਵੇਂ ਗਿਆ ਜਦੋਂ ਸਾਰੀ ਦੀ ਸਾਰੀ ਗੁਰਬਾਣੀ ਇਸੇ ਟੌਪਿਕ ਤੇ ਲਿਖੀ ਹੋਵੇ ਔਰ ਸੰਤ ਦੀ ਬੜੀ ਵਧੀਆ ਤਰੀਕੇ ਨਾਲ ਆਪਾਂ ਪਿਛਲੇ ਹਫਤੇ ਗੁਰਬਾਣੀ ਚੋਂ ਐਗਜ਼ੈਂਪਲ ਲਾ ਲੈ ਕੇ ਕਿੰਨੇ ਸ਼ਬਦ ਲੈ ਲੈ ਕੇ ਉਹਦੀ ਡੈਫੀਨੇਸ਼ਨ ਦਿੱਤੀ ਸੀ ਵੀ ਗੁਰਬਾਣੀ ਮੁਤਾਬਕ ਸੰਤ ਕੀ ਆ ਇੱਕੋ ਹੀ ਸੰਤ ਆ ਗੁਰਬਾਣੀ ਮੁਤਾਬਕ ਗੁਰੂ ਨੂੰ ਸੰਤ ਕਿਹਾ ਜਾ ਕਾਲਪੁਰਖ ਨੂੰ ਸੰਤ ਕਿਹਾ ਗੁਰਬਾਣੀ ਚ ਤੇ ਜਾ ਜੇ ਬਹੁਵਚਨ ਚ ਆਇਆ ਤੇ ਗੁਰਮੁਖਾਂ ਨੂੰ ਸੰਤ ਕਿਹਾ ਜਿਹੜੇ ਉਹਨਾਂ ਗੁਣਾ ਨਾਲ ਜੁੜੇ ਹੋਏ ਤੀਜਾ ਚੌਥਾ ਕੋਈ ਰੌਲਾ ਹੀ ਹੈ ਨਹੀਂਗਾ ਉੱਥੇ ਜਾਂ ਜਿਹੜੇ ਪਖੰਡੀ ਆ ਉਹਨਾਂ ਨੂੰ ਉਹਨਾਂ ਦਾ ਨਾਂ ਲੈ ਕੇ ਸੰਤ ਕਿਹਾ ਬਾਣੀ ਚ ਵੀ ਹਰਕੇ ਸੰਤ ਨਾ ਆਖੀਏ ਬਨਾਰਸ ਕੇ ਠਾਗੇ ਇਹਨਾਂ ਨੂੰ ਕਹਿਣਾ ਨਹੀਂ ਸੰਤ ਪਰ ਲੋਕੀ ਕਹਿੰਦੇ ਆ ਕਹਿੰਦੇ ਹਰਕੇ ਸੰਤ ਨਾ ਆਖੀਏ ਕਹਿਣਾ ਨਹੀਂ ਆ ਪਰ ਲੋਕੀ ਕਹੀ ਜਾਂਦੇ ਆ ਇਹ ਸਾਰੇ ਹੁਣ ਉਹ ਸੰਤ ਆ ਜਿਹੜੇ ਹਰਕੇ ਸੰਤ ਨਾ ਆਖੀਏ ਬਨਾਰਸ ਕੇ ਠਾਗਿਆ ਪਰ ਲੋਕੀ ਕਹੀ ਜਾ ਰਹੇ ਆ ਮੈਂ ਨਾ ਬੈਠਾ ਸੋਚ ਰਿਹਾ ਸੀ ਆਪਾਂ ਗੁਰਬਾਣੀ ਚੋਂ ਬਾਅਦ ਚ ਐਗਜ਼ੈਂਪਲ ਲਵਾਂਗੇ ਕਿ ਇਹ ਪ੍ਰੋਬਲਮ ਇੱਡੀ ਵੱਡੀ ਕਿਉਂ ਆ ਤੇ ਮੈਂ ਹਰ ਉਸ ਵੇਲੇ ਜੋ ਜਿਮ ਜਾਂਦਾ ਆ ਡੇਢ ਡੇਢ ਘੰਟਾ ਨਾ ਮੈਂ ਕੋਈ ਨਾ ਕੋਈ ਸੁਣ ਲਾ ਪੈਂਦਾ ਬੁੱਧੀ ਜੀਵੀਆਂ ਨੂੰ ਤੇ ਮੈਂ ਇੱਕ ਬੁੱਧੀ ਜੀਵੀ ਨੂੰ ਕੱਲ ਸੁਣ ਰਿਹਾ ਸੀ ਪრობਲਮ ਇਹ ਜਿਹਨਾਂ ਨੂੰ ਅਸੀਂ ਬੁੱਧੀਜੀਵੀ ਕਹਿੰਨੇ ਆ ਜਿਹਨਾਂ ਸਾਡੇ ਵਰਗੇ ਵੀ ਸੁਣਦੇ ਆ ਵੀ ਇਹਨਾਂ ਤੋਂ ਕੋਈ ਚੰਗੀ ਗੱਲ ਪਤਾ ਲੱਗੂਗੀ ਉਹ ਵੀ ਇੱਕ ਗੱਲ ਤੋਂ ਕਨਫਿਊਜ਼ ਆ ਉਹਨਾਂ ਨੇ ਕਿਤਾਬਾਂ ਬਹੁਤ ਪੜ੍ਹ ਲਈਆਂ ਬਹੁਤ ਨੌਲੇਜ ਆ ਉਹਨਾਂ ਨੂੰ ਪਰ ਉਹਨਾਂ ਨੇ ਗੁਰਬਾਣੀ ਨੂੰ ਨਹੀਂ ਪੜਿਆ ਔਰ ਜਿੰਨਾ ਚਿਰ ਅਸੀਂ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਪੜਦੇ ਸਾਨੂੰ ਕਾਨਸੈਪਟ ਸਮਝ ਨਹੀਂ ਆ ਸਕਦਾ ਸੁਣੀ ਸੁਣਾਈ ਗੱਲ ਜਿਹੜੀ ਆ ਨਾ ਅਸੀਂ ਉਹੀ ਕਰ ਸਕਦੇ ਆ ਜਿਹੜੀ ਅਸੀਂ YouTube ਤੋਂ ਇਧਰੋਂ ਸੁਣ ਲਈ ਜਾਂ ਕਿਸੇ ਕਿਤਾਬ ਚੋਂ ਪੜ੍ਹ ਲਈ ਕਿਤਾਬਾਂ ਚ ਬਹੁਤ ਵਧੀਆ ਗੱਲਾਂ ਲਿਖਿਆ ਮੈਂ ਕੱਲ ਹੀ ਪੜ ਰਿਹਾ ਸੀ ਕਪੂਰ ਸਾਹਿਬ ਦੀ ਕਿਤਾਬ ਖਿੜਕੀਆਂ ਉੱਚ ਬੜੀਆਂ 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 ਗੱਲਾਂ ਲਿਖੀਆਂ ਪਰ ਕੋਸ਼ਿਕ ਗੱਲਾਂ ਜਿਹੜੀਆਂ ਉਹ ਗੁਰਬਾਣੀ ਦੇ ਬਿਲਕੁਲ ਉਲਟੀਆਂ ਸੋ ਜੇ ਤੋ ਦੇਖੋ ਉਹ ਕਸਵੱਟੀ ਨਹੀਂ ਹੈ ਗੁਰਬਾਣੀ ਦੀ ਤੇ ਤੁਸੀਂ ਉਲਝ ਜਾਂਦੇ ਆ ਔਰ ਇਹੀ ਸਾਡੀ ਪ੍ਰੋਬਲਮ ਹੋਈ ਸਾਡੇ ਕੋ ਗੁਰਬਾਣੀ ਦੀ ਕਸਵੱਟੀ ਨਹੀਂ ਹੈਗੀ ਇਸ ਕਰਕੇ ਅਸੀਂ ਉਲਝ ਗਏ ਆ ਸਾਨੂੰ ਇਤਿਹਾਸ ਗਲਤ ਪੜਾਇਆ ਗਿਆ ਔਰ ਜਿਨ੍ਹਾਂ ਦੇ ਅਸੀਂ ਮਗਰ ਲੱਗੇ ਆ ਜਿਨ੍ਹਾਂ ਨੂੰ ਅਸੀਂ ਅ ਜਿੰਨਾਂ ਤੇ ਪ੍ਰੋਗਰਾਮ ਕਰ ਰਹੇ ਆ ਡੇਰਾਬਾਦ ਜਾਂ ਬਾਬੇ ਜਾਂ ਆਪਣੇ ਆਪ ਨੂੰ ਪ੍ਰਚਾਰਕ ਕਹਣ ਵਾਲੇ ਮੈਂ ਸੇ ਤਾਂ ਨਾਂ ਲੈ ਕਹੂੰਗਾ ਬੰਤਾ ਸਿੰਘ ਹੁਣੀ ਹੋਗਾ ਭਾਈ ਪਿੰਦਰਪਾਲ ਸਿੰਘ ਹੁਣੀ ਹੋਗਾ ਬੜੀਆ ਵਧੀਆ ਗੱਲਾਂ ਕਰਦੇ ਆ ਕਈ ਗੱਲਾਂ ਉਹਨਾਂ ਦੀ ਬਹੁਤ ਵਧੀਆ ਹੈ ਗਰਬਾਣੀ 'ਚੋਂ ਗੱਲਾਂ ਕਰਦੇ ਆ ਪਰ ਜਿਹੜੀ ਨਾਲ ਉਹ ਜ਼ਹਿਰ ਦੇ ਜਾਂਦੇ ਆ ਉਹ ਜੇ ਸਾਡੇ ਕੋਲ ਕਸਵੱਟੀ ਨਹੀਂ ਹੈਗੀ ਅਸੀਂ ਉਹ ਵੀ ਲੈ ਲੈਨੇ ਆ ਜਿਹਦੇ ਕਰਕੇ ਪ੍ਰੋਬਲਮ ਹੋਈ ਆ ਤੇ ਮੈਂ ਜਿਹੜੇ ਵਿਦਵਾਨ ਨੂੰ ਸੁਣ ਰਿਹਾ ਸੀ ਉਹ ਜਿਹੜੀ ਗੱਲ ਨੇ ਮੈਨੂੰ ਕਲਿੱਕ ਕੀਤਾ ਉਹ ਕਹਿੰਦੇ ਪੀ ਆ ਜਿੰਨੇ ਨਾਨਕ ਸਰੀਏ ਨਾਮ ਧਾਰੀਏ ਨਰੰਘਾਰੀਏ ਉਹਨੇ ਬਹੁਤ ਸਾਰਿਆਂ ਸੰਪਰਦਾਵਾਂ ਦਾ ਨਾਮ ਲਿਆ ਟਕਸਾਲ ਦਮਦਮੀ ਟਕਸਾਲ ਇਹ ਸਿੱਖ ਕੌਮ ਦੇ ਹਿੱਸੇ ਆ ਸਿੱਖ ਧਰਮ ਦੇ ਹਿੱਸੇ ਆ ਇਹਨਾਂ ਨੂੰ ਅਸੀਂ ਅਲੱਗ ਨਹੀਂ ਕਰ ਸਕਦੇ ਇਹ ਇਕੱਲਾ ਉਹਨਾਂ ਨੇ ਨਹੀਂ ਕਿਹਾ ਬਹੁਤ ਸਾਰੇ ਕਹਿੰਦੇ ਆ ਵੀ ਇਹ ਸਾਰੇ ਸਿੱਖ ਧਰਮ ਦੀ ਹੀ ਵਿੱਚੋਂ ਨਿਕਲੇ ਹੋਏ ਆ ਉਹਦਾ ਹਿੱਸਾ ਆ ਉਹਨਾਂ ਦੀ ਆਪਣੇ ਆਪਣੀਆਂ ਵੱਖਰੀਆਂ ਮਰਿਆਦਾ ਆ ਉਹ ਆਪਣੇ ਆਪਣੇ ਹਿਸਾਬ ਨਾਲ ਚੱਲਦੇ ਆ ਇਹਨਾਂ ਨੂੰ ਅਲੱਗ ਨਹੀਂ ਕੀਤਾ ਜਾ ਸਕਦਾ ਇਦਾਂ ਹੀ ਕਹਿੰਦੇ ਆ ਸਾਰੇ ਸਾਰੇ ਵਿਦਵਾਨ ਜਿਹਨਾਂ ਨੂੰ ਅਸੀਂ ਵਿਦਵਾਨ ਕਿਹਾ ਹੋਇਆ ਮੈਨੂੰ ਇੱਕ ਗੱਲ ਉਹ ਉਹਨਾਂ ਨੂੰ ਸੁਣ ਅੱਛਾ ਉਹ ਤੋਂ ਥੋੜੀ देर ਬਾਅਦ ਉਹ ਇੱਕ ਹੋਰ ਗੱਲ ਕਰ ਰਹੇ ਸੀ ਉਹੀ ਵਿਦਵਾਨ ਉਹ ਕਹਿੰਦੇ ਦੇਖੋ ਜੀ ਜੇ ਤੁਸੀਂ ਗੁਰਮਤਿ ਦੇ ਉਲਟ ਚੱਲੂਗੇ ਤਾਂ ਗੁਰੂ ਸਾਹਿਬ ਨੇ ਤਾਂ ਆਪਣੇ ਮੁੰਡਿਆਂ ਨੂੰ ਨਹੀਂ ਬਖਸ਼ਿਆ ਐਗਜ਼ਾਮਪਲ ਦੇ ਦਿੱਤੀ ਪ੍ਰਿਸੀ ਚੰਦ ਦੀ ਐਗਜ਼ਾਮਪਲ ਦੇ ਦਿੱਤੀ ਰਾਮ ਰਾਏ ਦੀ ਵੀ ਉਹਨਾਂ ਨੂੰ ਵੀ ਕੱਢਤਾ ਉਹ ਭਲਿਓ ਮਾਨਸੋ ਫਿਰ ਉਹ ਵੀ ਤਾਂ ਸਿੱਖੀ ਦਾ ਹਿੱਸਾ ਸੀਗੇ ਫਿਰ ਜੇ ਤੁਹਾਡੇ ਵਰਗੇ ਉਦੋਂ ਵਿਦਵਾਨ ਹੁੰਦੇ ਉਹਨਾਂ ਨੇ ਵੀ ਗੁਰੂ ਗੁਰੂ ਪਾਤਸ਼ਾਹ ਨੂੰ ਕਹਿਣਾ ਸੀ ਗੁਰੂ ਰਾਮਦਾਸ ਪਾਤਸ਼ਾਹ ਕੋਈ ਗੱਲ ਨਹੀਂ ਇਹ ਵੀ ਤਾਂ ਸਿੱਖੀ ਦਾ ਹਿੱਸਾ ਹੀ ਆ ਗੁਰੂ ਅਰਜਨ ਪਾਤਸ਼ਾਹ ਵੀ ਸਿੱਖੀ ਦਾ ਹਿੱਸਾ ਆ ਮਾਹ ਦੇਵੀ ਆ ਤੇ ਪ੍ਰਿਥੀ ਚੰਦ ਵੀ ਆ ਵੱਖਰੇ ਵੱਖਰੀ ਇਹ ਨਹੀਂ ਸੋਚਿਆ ਕੋਈ ਗੱਲ ਨਹੀਂ ਇਹਨਾਂ ਨੂੰ ਨਾਲ ਹੀ ਰੱਖੋ ਕਹਿਣਾ ਸੀ ਕਿ ਨਹੀਂ ਆ ਬਾਕੀ ਦੇ ਜਿਹੜੇ ਆ ਇਹ ਵੀ ਤਾਂ ਸਿੱਖੀ ਦਾ ਹਿੱਸਾ ਹੀ ਆ ਸਿੱਖੀ ਤੋਂ ਨਿਕਲੇ ਇਹਨਾਂ ਨੂੰ ਨਾਲ ਰੱਖੋ ਤੇ ਗੁਰੂ ਪਾਤਸ਼ਾਹ ਨੂੰ ਫੇ ਇੰਨੀ ਗੱਲ ਕਰਨ ਦੀ ਕੀ ਲੋੜ ਪੈ ਗਈ ਉਹਨਾਂ ਦੇ ਖਿਲਾਫ ਕਦੀ ਸੋਚਿਆ ਗੱਲ ਅਸੀਂ ਅਸੀਂ ਸਾਰੇ ਹੀ ਹਿਪੋਕ੍ਰੇਟ ਆ ਅਸੀਂ ਇੱਕ ਪਾਸੇ ਹੋਰ ਗੱਲ ਕਰਦੇ ਆ ਦੂਜੇ ਪਾਸੇ ਹੋਰ ਗੱਲ ਕਰਦੇ ਆ ਇੱਕ ਪਾਸੇ ਕਹ ਦਿੰਦੇ ਆ ਉਹ ਇਸ ਜਿੰਨੀਆਂ ਸੰਪਰਦਾਵਾਂ ਸਿੱਖੀ ਦਾ ਹਿੱਸਾ ਆ ਇਹਨਾਂ ਨੂੰ ਨਾਲ ਲੈ ਕੇ ਚੱਲੋ ਕੋਈ ਗੱਲ ਨਹੀਂ ਦੂਜੇ ਪਾਸੇ ਉੱਥੇ ਇਗਜ਼ੈਂਪਲ ਆ ਦਿੰਦੇ ਗੁਰੂ ਸਾਹਿਬ ਨੇ ਤਾਂ ਆਪਣੇ ਮੁੰਡਿਆਂ ਨੂੰ ਨਹੀਂ ਬਖਸ਼ਿਆ ਕਿਉਂਕਿ ਅਸੀਂ ਕਨਫਿਊਜ਼ ਆ ਇਸ ਕਰਕੇ ਅਸੀਂ ਆਪਣੇ ਜਿਹੜੇ ਸਾਡੇ ਮਗਰ ਲੱਗੇ ਹੁੰਦੇ ਜਿਹੜੇ ਸਾਨੂੰ ਆਈਡਲ ਮੰਨ ਕੇ ਤੁਰਦੇ ਉਹਨਾਂ ਨੂੰ ਵੀ ਕਨਫਿਊਜ਼ ਕੀਤਾ ਹੋਇਆ ਇਸੇ ਕਰਕੇ ਥਾਂ ਥਾਂ ਤੇ ਸ਼੍ਰੀ ਚੰਦੀਆਂ ਫੋਟੋਆਂ ਲੱਗੀਆਂ ਹੋਈਆਂ ਆ ਸ਼੍ਰੀ ਚੰਦ ਦੇ ਨਾਮ ਦੇ ਉੱਤੇ ਦੀਵਾਨ ਲੱਗਦੇ ਆ ਸ਼੍ਰੀ ਚੰਦ ਦੇ ਨਾਮ ਦੇ ਉੱਤੇ ਬੜਾ ਕੁਝ ਹੁੰਦਾ ਆ ਔਰ ਸਾਰੇ ਵੱਡੇ ਵੱਡੇ ਉੱਥੇ ਜਿਹੜੇ ਪ੍ਰਚਾਰਕ ਆ ਉਹ ਜਾ ਕੇ ਇਕੱਠਾ ਕਰਦੇ ਆ ਤੇ ਫਿਰ ਗੁਰਬਾਣੀ ਨੂੰ ਕਿੱਥੇ ਰੱਖੂਗੇ ਜਿੱਥੇ ਕਹਿੰਦੇ ਜਿੱਥੇ ਲਿਖਿਆ ਪੁੱਤਰੀ ਕੌਲ ਨਾ ਪਾਲਿਓ ਘਣਪੀਰੋ ਮਰਟੀ ਐ ਤੇ ਪਿੱਠ ਕਰਤੀ ਉਹਨਾਂ ਨੇ ਤੋਂ ਇਸ ਕਰਕੇ ਕਿਉਂਕਿ ਅਸੀਂ ਗੁਰਬਾਣੀ ਨਾਲ ਨਹੀਂ ਜੁੜੇ ਅਸੀਂ ਖੁਦ ਕਨਫਿਊਜ਼ ਆ ਇਸ ਕਰਕੇ ਜੋ ਕੱਚੀਆਂ ਪਿੱਲੀਆਂ ਸਾਨੂੰ ਸੁਣਾਈ ਜਾਂਦੇ ਆ ਉਹ ਅਸੀਂ ਮੰਨੀ ਜਾਂਦੇ ਆ ਹੁਣ ਇਹੋ ਜਿਹੇ بڑے ਵਿਦਵਾਨ ਆ ਜਿਹੜੇ ਕਹਿੰਦੇ ਹਾਂ ਜੀ ਗੁਰਮਤ ਤੇ ਚੱਲੋ ਗੁਰਬਾਣੀ ਤੇ ਚੱਲੋ ਪਰ ਆ ਜਿਹੜਾ ਸੂਰਜ ਪ੍ਰਕਾਸ਼ ਗ੍ਰੰਥ ਆ ਇਹ ਚੋਂ ਵੀ ਚੰਗੀਆਂ ਚੰਗੀਆਂ ਗੱਲਾਂ ਲਈ ਜੋ ਹੁਣ ਮੈਂ ਪਰਸੋਂ ਇੱਕ ਵਿਦਵਾਨ ਸਾਹਿਬ ਨੂੰ ਸੁਣ ਰਿਹਾ ਸੀ ਆਪਣੇ ਨੂੰ ਵਿਦਵਾਨ ਕਹਿੰਦੇ ਆ ਉਹ ਅਤਿੰਦਰਪਾਲ ਸਿੰਘ ਦੇ ਨਾਲ ਉਹਨਾਂ ਦਾ ਬੜੀਆ ਉਹਨਾਂ ਦੀ ਕਥਾਕੁਥਾ ਮੈਂ ਬਹੁਤ ਵਾਰੀ ਸਾਹਿਬ ਸਿੰਘ ਉਹਨਾਂ ਦੀ ਸੁਣੀ ਆ ਬੰਗਲਾ ਸਾਹਿਬ ਤੋਂ ਕਥਾ ਕਰਦੇ ਆ ਬੜੀ ਵਧੀਆ ਉਹਨਾਂ ਨੇ ਸਿੱਧਾ ਡਾਇਰੈਕਟਲੀ ਅਤਿੰਦਰਪਾਲ ਉਹਨਾਂ ਨੇ ਸੂਰੀ ਪ੍ਰਕਾਸ਼ ਗ੍ਰੰਥ ਬਾਰੇ ਸਵਾਲ ਪੁੱਛ ਰਿਆ ਜੇ ਮੈਂ ਵਿਦਵਾਨਾਂ ਦੀ ਗੱਲ ਕਰਦਾ ਜਿਨ੍ਹਾਂ ਨੂੰ ਅਸੀਂ